ਧੰਨ ਧੰਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਓ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਇੱਕ ਫਰਮਾਨ ਹੈ, "ਰੈਨ ਗਵਾਈ ਸੋਈ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।" ਆਪਾਂ ਹੀਰੇ ਜਿਹੇ ਜਨਮ ਨੂੰ ਕੌਡੀਆਂ ਦੇ ਭਾਅ ਗਵਾ ਰਹੇ ਹਾਂ, ਅਜਾਈਂ ਗਵਾ ਰਹੇ ਹਾਂ। ਤਾਂ ਮੇਰੀ ਬੇਨਤੀ ਹੈ ਕਿ ਆਪਾਂ ਗੁਰੂ ਸਾਹਿਬ ਦੇ ਜੀਵਨ ਤੋਂ, ਉਹਨਾਂ ਦੀ ਬਾਣੀ ਤੋਂ ਸੇਧ ਲਈਏ, ਰਲ ਮਿਲ ਕੇ ਵਿਚਾਰਾਂ ਸਾਂਝੀਆਂ ਕਰੀਏ। ਜਿੰਨਾ ਕੁ ਸਮਾਂ ਮਿਲਿਆ, ਗੁਰੂ ਸਾਹਿਬ ਬਾਰੇ ਵਿਚਾਰਾਂ ਸਾਂਝੀਆਂ ਕਰੀਏ ਤਾਂ ਬੜੀ ਜ਼ਿੰਦਗੀ ਬੀਤ ਜਾਏਗੀ। ਥੋੜ੍ਹਾ ਕੁ ਸਮਾਂ ਮਿਲਿਆ, ਜਿੰਨੀਆਂ ਕੁ ਸਾਂਝੀਆਂ ਕਰ ਪਾਈ, ਸਾਂਝੀਆਂ ਕਰਾਂਗੀ। ਹੁਣੇ ਹੀ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਕੀਰਤਨ ਸਰਵਣ ਕਰ ਰਹੇ ਸੀ, ਕਲ ਤਾਰਨ ਗੁਰੂ ਨਾਨਕ ਆਇਆ। ਉਸ ਵਾਰ ਦੇ ਵਿੱਚ ਭਾਈ ਗੁਰਦਾਸ ਜੀ ਨੇ ਬਹੁਤ ਕੁਝ ਕਹਿ ਦਿੱਤਾ। ਚਾਰ ਵਰਨਾਂ ਨੂੰ ਇੱਕ ਵਰਨ ਕੀਤਾ ਗੁਰੂ ਸਾਹਿਬ ਨੇ, ਕਿਵੇਂ ਰਾਜੇ ਤੇ ਰੰਕ ਬਰਾਬਰ ਕਰ ਦਿੱਤੇ, ਸਤਨਾਮ ਦਾ ਮੰਤਰ ਦਿੱਤਾ। ਉਹ ਵਾਰ ਆਪਣੇ ਆਪ ਦੇ ਵਿੱਚ ਹੀ ਬਹੁਤ ਕੁਝ ਕਹਿ ਰਹੀ ਸੀ। ਤਾਂ ਇਹ ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਹੀ ਸੁਣਦੇ ਹਾਂ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਹਨਾ, ਉਹ ਧੁੰਦ ਕਿਹੜੀ ਸੀ? ਧੁੰਦ ਆਪਾਂ ਦੇਖਦੇ ਹਾਂ, ਜਦੋਂ ਧੁੰਦ ਹੁੰਦੀ ਹੈ ਤੇ ਸੂਰਜ ਦੇ ਨਾਲ ਉਹ ਜਿਹੜਾ ਹੈਗਾ ਚਾਨਣ ਹੋ ਜਾਂਦਾ। ਪਰ ਗੁਰੂ ਸਾਹਿਬ ਨੇ ਕਿਹੜੀ ਧੁੰਦ ਦੂਰ ਕੀਤੀ? ਵਹਿਮਾਂ ਭਰਮਾਂ ਦੀ, ਕਰਮ ਕਾਂਡਾਂ ਦੀ, ਅਗਿਆਨ ਰੂਪੀ ਧੁੰਦ ਦੂਰ ਕਰਕੇ ਲੋਕਾਈ ਨੂੰ ਉਹਨਾਂ ਦੇ ਹੱਕਾਂ ਦੇ ਪ੍ਰਤੀ ਜਾਗਰੂਕ ਕੀਤਾ। ਉਸ ਸਮੇਂ ਕੀ ਸੀ? ਗੁਰੂ ਸਾਹਿਬ ਦੀ ਬਾਣੀ ਦੇ ਵਿੱਚੋਂ ਹੀ ਮਿਲਦਾ ਹੈ, ਕਲ ਕਾਤੀ ਰਾਜੇ ਕਾਸਾਈ, ਧਰਮ ਪੰਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਹੀਂ ਕਹਿ ਚੜਿਆ। ਜਾਂ ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਬਹੁਤ ਸਾਰੀਆਂ ਤੁਕਾਂ ਮਿਲਦੀਆਂ ਗੁਰੂ ਸਾਹਿਬ ਦੀ ਬਾਣੀ ਦੇ ਵਿੱਚੋਂ ਉਸ ਸਮੇਂ ਦੇ ਹਾਲਾਤਾਂ ਬਾਰੇ। ਤਾਂ ਇਸ ਰੱਬੀ ਨੂਰ ਦਾ ਪ੍ਰਕਾਸ਼ ਮਹਿਤਾ ਕਾਲੂ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਰਾਏ ਭੋਏ ਦੀ ਤਲਵੰਡੀ ਵਿਖੇ ਹੁੰਦਾ। ਮੈਂ ਆਪਣਾ ਵਿਸ਼ਾ ਬਹੁਤ ਸਰਲ ਰੱਖਿਆ ਕਿ ਇਹ ਬੱਚਿਆਂ ਨੂੰ ਜਾਂ ਆਮ ਜਿਹੜੀ ਸੰਗਤ ਹੈ ਉਹਨੂੰ ਸਮਝ ਆ ਸਕੇ। ਉਹ ਰਾਏ ਭੋਏ ਦੀ ਤਲਵੰਡੀ ਜਿਸ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਦੇ ਨਾਂ ਨਾਲ ਯਾਦ ਕੀਤਾ ਜਾਂਦਾ, ਜਾਣਿਆ ਜਾਂਦਾ। ਆਪ ਜੀ ਦੇ ਜਨਮ ਬਾਰੇ ਪੰਡਿਤ ਹਰਦਿਆਲ ਜੀ ਨੂੰ ਜਦੋਂ ਬੁਲਾਇਆ ਜਾਂਦਾ ਤਾਂ ਪੰਡਿਤ ਹਰਦਿਆਲ ਜੀ, ਜਨਮ ਸਾਖੀ ਦੇ ਵਿੱਚੋਂ ਮਿਲਦਾ, ਪੰਡਿਤ ਹਰਦਿਆਲ ਜੀ ਕੀ ਕਹਿੰਦੇ ਨੇ? ਇਹ ਵੱਡਾ ਅਵਤਾਰੀ ਪੁਰਖ ਹੈ, ਤੇਰੇ ਘਰ ਆਇਆ ਹੈ, ਐਡਾ ਵੱਡਾ ਅਵਤਾਰੀ ਅੱਗੇ ਕੋਈ ਨਹੀਂ ਆਇਆ। ਸ੍ਰੀ ਰਾਮਚੰਦਰ ਤੇ ਸ੍ਰੀ ਕ੍ਰਿਸ਼ਨ ਆਏ ਹਨ, ਉਹਨਾਂ ਨੂੰ ਹਿੰਦੂ ਪੂਜਦੇ ਹਨ, ਇਸ ਨੂੰ ਹਿੰਦੂ ਤੇ ਤੁਰਕ ਦੋਹੇਂ ਪੂਜਣਗੇ। ਦੇਖੋ, ਗੁਰੂ ਨਾਨਕ ਨੇ ਸਭਨਾਂ ਦਾ ਸਾਂਝਾ ਗੁਰੂ ਨਾਨਕ, ਹਿੰਦੂਆਂ ਦਾ ਗੁਰੂ, ਮੁਸਲਮਾਨਾਂ ਦਾ ਪੀਰ। ਆਪਾਂ ਦੇਖਦੇ ਹਾਂ ਸਾਰੀ ਲੁਕਾਈ ਉਹਨਾਂ ਨੂੰ ਪੂਜ ਰਹੀ ਆ।
ਤਾਂ ਅੱਗੇ ਜਾ ਕੇ ਫਿਰ ਮੈਂ ਕੁਛ ਉਹਨਾਂ ਦੀ ਸਾਖੀ ਛੱਡਦੀ ਹਾਂ ਪੰਡਿਤ ਹਰਦਿਆਲ ਜੀ ਦਾ। ਉਹ ਆਖਰ ਦੇ ਵਿੱਚ ਉੱਥੇ ਕੀ ਕਹਿੰਦੇ ਨੇ ਇਸ ਵਾਰਤਾਲਾਪ ਦੇ ਵਿੱਚ? ਉਹ ਕਹਿੰਦੇ, "ਕਾਲੂ, ਇਹ ਅਰਮਾਨ ਮੈਨੂੰ ਰਹਿਸੀ, ਕਿਆ ਜਾਣਾਂ ਮੈਂ ਇਸ ਦਾ ਪ੍ਰਤਾਪ ਦੇਖਾਂਗਾ ਕਿ ਨਾ।" ਫਿਰ ਗੁਰੂ ਸਾਹਿਬ ਨੂੰ 7 ਸਾਲ ਦੇ ਜਦੋਂ ਹੁੰਦੇ ਨੇ ਤਾਂ ਪਿਤਾ ਜੀ ਵੱਲੋਂ ਪਹਿਲਾਂ ਗੋਪਾਲ ਪਾਂਧੇ ਦੇ ਕੋਲ ਦੇਵਨਾਗਰੀ ਪੜ੍ਹਨ ਦੇ ਲਈ, ਫਿਰ ਪੰਡਿਤ ਬ੍ਰਿਜ ਲਾਲ ਪਾਸ ਸੰਸਕ੍ਰਿਤ ਪੜ੍ਹਨ ਦੇ ਲਈ ਤੇ 13 ਸਾਲ ਦੀ ਉਮਰ ਦੇ ਵਿੱਚ ਆਪ ਜੀ ਨੂੰ ਮੌਲਵੀ ਕੁਤੁਬਦੀਨ ਦੇ ਕੋਲ ਫਾਰਸੀ ਪੜ੍ਹਨ ਦੇ ਲਈ ਭੇਜਿਆ ਜਾਂਦਾ। ਪਰ ਤਿੰਨੇ ਉਸਤਾਦ ਆਪ ਜੀ ਦੀ ਇਸ ਗਿਆਨ, ਕਿਉਂਕਿ ਗੁਰੂ ਸਾਹਿਬ ਨੂੰ ਸਿਰਫ ਕਿਤਾਬੀ ਗਿਆਨ ਨਹੀਂ ਹੈ, ਗੁਰੂ ਸਾਹਿਬ ਨੂੰ ਆਤਮਿਕ ਗਿਆਨ ਹੈ, ਤਿੰਨੋਂ ਹੈਰਾਨ ਰਹਿ ਜਾਂਦੇ ਨੇ। ਫਿਰ ਗੁਰੂ ਸਾਹਿਬ ਨੂੰ ਜਦੋਂ ਗੁਰੂ ਸਾਹਿਬ, ਹਿੰਦੂ ਧਰਮ ਦੇ ਵਿੱਚ ਇੱਕ ਰਸਮ ਹੈ ਜਨੇਊ ਦੀ। ਹਰ ਇੱਕ ਧਰਮ ਦੇ ਵਿੱਚ ਦੋ ਤਰ੍ਹਾਂ ਦਾ ਜਨਮ ਮੰਨਿਆ ਜਾਂਦਾ, ਮਤਲਬ ਸਾਰੇ ਧਰਮਾਂ ਦੇ ਵਿੱਚ ਇੱਕ ਜਦੋਂ ਜਿਹੜਾ ਮਾਂ ਦੀ ਕੁੱਖੋਂ ਜਨਮ ਲਿਆ ਜਾਂਦਾ ਤੇ ਦੂਜਾ ਉਸ ਧਰਮ ਦੇ ਵਿੱਚ ਜਦੋਂ ਪ੍ਰਵੇਸ਼ ਕਰਦੇ ਨੇ, ਦੂਜਾ ਆਤਮਿਕ ਜਨਮ ਮੰਨਿਆ ਜਾਂਦਾ। ਜਿਵੇਂ ਮੁਸਲਮਾਨਾਂ ਦੇ ਵਿੱਚ ਸੁੰਨਤ ਹੈ, ਈਸਾਈਆਂ ਦੇ ਵਿੱਚ ਬਪਤਿਸਮਾ ਆਪਾਂ ਕਹਿੰਦੇ ਹਾਂ ਦਿੱਤਾ ਜਾਂਦਾ, ਤਾਂ ਇਸੇ ਤਰ੍ਹਾਂ ਹੀ ਹਿੰਦੂ ਧਰਮ ਦੇ ਵਿੱਚ ਕੀ ਸੀਗਾ? ਜਨੇਊ ਦੀ ਰਸਮ ਸੀ। ਤਾਂ ਜਨੇਊ ਦੀ ਰਸਮ ਵੀ ਮਿੱਥੀ ਹੋਈ ਹੈ ਕਿ ਇਹ ਬ੍ਰਾਹਮਣ, ਖੱਤਰੀ ਤੇ ਵੈਸ਼ ਤਿੰਨਾਂ ਨੂੰ ਜਨੇਊ ਪਾਇਆ ਜਾ ਸਕਦਾ, ਪਰ ਸ਼ੂਦਰ ਨੂੰ ਜਨੇਊ ਦਾ ਅਧਿਕਾਰ ਨਹੀਂ ਸੀ ਪਾਉਣ ਦਾ। ਤਾਂ ਗੁਰੂ ਸਾਹਿਬ ਨੂੰ ਜਦੋਂ ਜਨੇਊ ਪਾਉਣ ਦੀ ਰਸਮ ਆਈ, ਪੰਡਿਤ ਨੂੰ ਬੁਲਾਇਆ ਗਿਆ, ਘਰ ਸਾਕ ਸੰਬੰਧੀ ਇਕੱਠੇ ਹੁੰਦੇ ਨੇ, ਕਿਉਂਕਿ ਉਹ ਵਿਆਹ ਵਰਗਾ ਮਾਹੌਲ ਹੁੰਦਾ ਉਦੋਂ। ਤਾਂ ਗੁਰੂ ਸਾਹਿਬ ਨੂੰ ਜਦੋਂ ਜਨੇਊ ਪਾਇਆ ਜਾਣ ਲੱਗਦਾ ਤਾਂ ਗੁਰੂ ਸਾਹਿਬ ਪੰਡਿਤ ਦਾ ਹੱਥ ਫੜ ਲੈਂਦੇ ਨੇ। ਗੁਰੂ ਸਾਹਿਬ ਕੀ ਕਹਿੰਦੇ ਨੇ? "ਦਿਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਕੱਤ, ਨਾ ਇਹ ਟੁੱਟੇ, ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ, ਜੇ ਗਲ ਚੱਲੇ ਪਾਏ।" ਠੀਕ ਆ, ਗੁਰੂ ਸਾਹਿਬ ਕਹਿੰਦੇ, ਮੈਨੂੰ ਇਹੋ ਜਿਹਾ ਜਨੇਊ ਪਾ। ਜਨੇਊ ਦੇ ਵਿੱਚ ਵੀ ਆਪਾਂ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕਰਾਂਗੇ। ਜਨੇਊ ਵੀ, ਉਹ ਵੀ ਫਰਕ ਸੀਗਾ, ਬ੍ਰਾਹਮਣ ਨੂੰ ਹੋਰ ਤਰ੍ਹਾਂ ਦਾ, ਖੱਤਰੀ ਨੂੰ ਹੋਰ ਤਰ੍ਹਾਂ ਦਾ, ਵੈਸ਼ ਨੂੰ ਹੋਰ ਤਰ੍ਹਾਂ ਦਾ ਪਾਇਆ ਜਾਂਦਾ ਸੀ ਜਨੇਊ। ਕਦੇ ਸਮਾਂ ਮਿਲਿਆ ਲੰਮੀ ਗੱਲ ਕਰਾਂਗੇ। ਫਿਰ ਕੀ ਹੁੰਦਾ, ਗੁਰੂ ਸਾਹਿਬ ਲੰਮਾ ਲੰਮਾ ਸਮਾਂ ਤੱਕ ਸਿਮਰਨ ਦੇ ਵਿੱਚ ਲੀਨ ਰਹਿਣ ਲੱਗ ਗਏ। ਸਾਕ ਸੰਬੰਧੀ ਪਰਿਵਾਰ ਵਾਲੇ ਮਹਿਤਾ ਕਾਲੂ ਜੀ ਨੂੰ ਕਹਿੰਦੇ ਨੇ ਕਿ ਤੇਰਾ ਪੁੱਤਰ, ਮਹਿਤਾ ਕਾਲੂ ਜੀ ਨੂੰ, ਸਾਖੀ ਦੇ ਹਵਾਲੇ ਨਾਲ ਹੀ ਮੈਂ ਗੱਲ ਕਰਦੀ ਹਾਂ, ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ, ਤੂੰ ਮਚਲਾ ਹੋਈ ਕੇ ਬੈਠ ਗਿਆ ਹੈ? ਤੇਰੇ ਪੁੱਤਰ ਨੂੰ ਪਿਆ ਹੋਇਆਂ ਕਈ ਦਿਨ ਗੁਜ਼ਰ ਗਏ ਹਨ, ਪਿਆ ਹੀ ਰਹਿੰਦਾ ਹੈ। ਤੂੰ ਕਿਸੇ ਵੈਦ ਨੂੰ ਸੱਦ ਕੇ ਇਸ ਦਾ ਇਲਾਜ ਕਰਾਓ। ਇੱਕੋ ਇੱਕ ਤੇਰਾ ਪੁੱਤਰ ਹੈ, ਪਦਾਰਥ ਦੇ ਖਰਚਿਆਂ ਪੁੱਤਰ ਰਾਜੀ ਹੋਵੇਗਾ ਤਾਂ ਕਈ ਤਰ੍ਹਾਂ ਦਾ ਪਦਾਰਥ ਖੱਟ ਲਿਆਵੇਗਾ। ਪੁੱਤਰ ਦਾ ਸਨੇਹ ਮਨ ਕੋ ਤਿਆਗ ਕਰ, ਪਦਾਰਥ ਪਿਆਰਾ ਮਤ ਕਰ। ਪੁੱਤਰ ਰਾਜੀ ਹੋਵੇਗਾ ਤੇ ਸੁੱਖ ਹੋਵੇਗਾ। ਅਤੇ ਸੁਣ ਕਾਲੂ, ਪੈਸੇ ਕਿੰਨੇ ਹੋਵਣ ਤਾਂ ਉਹ ਕਿਸੇ ਕੰਮ ਨਹੀਂ, ਤੂੰ ਵੈਦ ਨੂੰ ਸੱਦ। ਫਿਰ ਕੀ ਹੈ, ਵੈਦ ਹਰਦਾਸ ਨੂੰ ਬੁਲਾਇਆ ਜਾਂਦਾ। ਜਦੋਂ ਵੈਦ ਨੂੰ ਬੁਲਾਇਆ ਜਾਂਦਾ, ਵੈਦ ਬਾਬੇ ਨਾਨਕ ਨੂੰ ਪੁੱਛਦਾ ਕਿ ਕੀ ਪ੍ਰੋਬਲਮ ਆ, ਕੀ ਹੈ? ਤਾਂ ਬਾਬਾ ਨਾਨਕ ਜੀ ਕੀ ਕਹਿੰਦੇ ਨੇ? ਵੈਦ ਨੂੰ ਕਹਿੰਦੇ ਨੇ, ਉਸ ਸਿਰਜਣਹਾਰ ਤੋਂ ਵਿਛੋੜਾ ਜਿਹੜਾ ਹੈ, ਇਹ ਮੇਰੇ ਦੁੱਖ ਦਾ ਕਾਰਨ ਹੈ। ਤਾਂ ਵੈਦ ਸਮਝ ਜਾਂਦਾ ਤਾਂ ਵੈਦ ਨੇ ਜਦੋਂ ਸਮਝਿਆ ਤਾਂ ਵੈਦ ਫਿਰ ਬਾਹਰ ਆਉਂਦਾ ਹੋਇਆ, ਸਿਰ ਨਿਵਾ ਕੇ ਆਉਂਦਾ ਤੇ ਫਿਰ ਕੀ ਕਹਿੰਦਾ ਵੈਦ, ਕੀ ਕਹਿੰਦਾ ਮਹਿਤਾ ਕਾਲੂ ਜੀ ਨੂੰ? ਇਹ ਰੋਗੀ ਨਹੀਂ ਹੈ, ਇਹ ਤਾਂ ਸੰਸਾਰ ਦੇ ਰੋਗੀਆਂ ਦੇ ਦੁੱਖ ਦੂਰ ਕਰਨ ਵਾਲਾ ਹੈ। ਇਹਦਾ ਜ਼ਿਕਰ ਸਾਨੂੰ ਗੁਰਬਾਣੀ ਦੇ ਵਿੱਚ ਮਿਲਦਾ, ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਭੋਲਾ ਵੈਦ ਨਾ ਜਾਣਈ ਕਰਕ ਕਲੇਜੇ ਮਾਂਹ। ਅੱਗੇ ਫਿਰ ਗੱਲ ਤੁਰਦੀ ਹੈ ਸੱਚੇ ਸੌਦੇ ਦੀ। ਮਹਿਤਾ ਕਾਲੂ ਜੀ ਸੋਚਦੇ ਨੇ, ਪੁੱਤਰ ਜਵਾਨ ਹੋ ਗਿਆ, ਇਹਨੂੰ ਕਿਸੇ ਕਾਰੇ ਲਾਇਆ ਜਾਵੇ। ਕਹਿੰਦੇ ਨੇ, ਪੁੱਤਰ, ਆਹ 20 ਰੁਪਏ ਲੈ ਜਾ ਤੇ ਕੋਈ ਖਰਾ ਸੌਦਾ ਕਰਕੇ ਆਈਂ। ਤੂੰ ਜੇ 20 ਰੁਪਇਆਂ ਦਾ ਖਰਾ ਸੌਦਾ ਕਰਕੇ ਜੇ ਤੁਸਾਂ ਆਵੋਗੇ ਤਾਂ ਮੈਂ ਤੁਹਾਨੂੰ ਬਹੁਤ ਸਾਰੇ ਪੈਸੇ ਹੋਰ ਦੇਵਾਂਗਾ, ਦੁਬਾਰਾ ਹੋਰ ਵਪਾਰ ਕਰਨ ਦੇ ਲਈ, ਹੋਰ ਸੌਦਾ ਕਰਨ ਦੇ ਲਈ। ਮਹਿਤਾ ਕਾਲੂ ਜੀ ਨੇ ਭਾਈ ਬਾਲੇ ਜੀ ਨੂੰ ਕਿਹਾ, ਬਾਲਾ ਸੁਣ ਬਾਲਾ, ਤੂੰ ਸਿਆਣਾ ਹੈ, ਤੂੰ ਨਾਨਕ ਦੇ ਸੰਗ ਜਾ। ਬਾਬਾ ਨਾਨਕ ਜੀ ਦੇ ਸੰਗ ਮਹਿਤਾ ਕਾਲੂ ਜੀ ਤੁਰੇ ਜਾਂਦੇ ਨੇ, ਦੂਰ ਤੱਕ ਜਾਂਦੇ ਨੇ, ਸਮਝਾਉਂਦੇ ਜਾਂਦੇ ਨੇ। ਸਾਖੀਕਾਰ ਕਿਵੇਂ ਜ਼ਿਕਰ ਕਰਦਾ, ਕਿੰਨੀ ਦੂਰ ਤੱਕ ਸਿੱਖਿਆ ਦਿੰਦੇ ਨਾਲ ਤੁਰਦੇ ਗਏ। ਕਹੇ, ਪੁੱਤਰ, ਮੇਰੇ ਜੀਂਦੇ ਜੀ ਤੂੰ ਸਭੇ ਕੰਮਕਾਰ ਸੰਭਾਲ ਲਵੇ ਤਾਂ ਮੇਰਾ ਜੀਉ ਬਹੁਤ ਠੰਡਾ ਹੋਵੇਗਾ। ਤੇਰੇ ਜੰਮਿਆਂ ਤੇ ਮੈਨੂੰ ਇਹ ਭਰੋਸਾ ਹੋਇਆ ਸੀ, ਜੋ ਜੈਸਾ ਪਦਾਰਥ ਮੈਂ ਕਮਾਉਂਦਾ ਹਾਂ, ਮੇਰੇ ਥੀਂ ਇਹ ਬਹੁਤ ਕਮਾਵੇਗਾ, ਮੇਰਾ ਜਸ ਹੋਵੇਗਾ। ਸੋ ਤੂੰ ਵਣਜ ਕਰਨਾ ਸਿੱਖੇਗਾ, ਖੱਤਰੀਆਂ ਵਾਲੀ ਚਾਲੀ ਤੂੰ ਚੱਲੇਗਾ, ਬਹੁਤ ਸਾਰਾ ਪਦਾਰਥ ਖੱਟ ਕਰ ਲਿਆਵੇਂਗਾ ਤਾਂ ਮੇਰਾ ਜੀਉ ਠੰਡਾ ਹੋਵੇਗਾ, ਸੋ ਖਰਾ ਸੌਦਾ ਕਰੀਂ। ਇਹ ਸਿੱਖਿਆ ਦਿੰਦੇ ਹੋਏ ਮਹਿਤਾ ਕਾਲੂ ਜੀ ਵਾਪਸ ਘਰ ਨੂੰ ਪਰਤ ਜਾਂਦੇ ਨੇ ਤੇ ਭਾਈ ਬਾਲੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਭਗਤੀ ਦੀਆਂ, ਵਿਰਾਗ ਦੀਆਂ ਗੱਲਾਂ ਕਰਦੇ, ਗਿਆਨ ਦੀਆਂ ਗੱਲਾਂ ਕਰਦੇ ਸਣੇ ਸਣੇ ਤੁਰੇ ਜਾਂਦੇ ਨੇ। 12 ਕੁ ਕੋਹ ਪੰਧ ਜਦੋਂ ਜਾਂਦੇ ਨੇ ਤਾਂ ਉੱਥੇ ਸਾਧੂਆਂ ਦੀ ਇੱਕ ਟੋਲੀ ਬੈਠੀ ਹੈ, ਜਿਨ੍ਹਾਂ ਨੇ ਕਈ ਦਿਨਾਂ ਤੋਂ ਕੁਝ ਛਕਿਆ ਨਹੀਂ ਹੈ। ਤਾਂ ਗੁਰੂ ਸਾਹਿਬ ਉਹ 20 ਰੁਪਿਆਂ ਦਾ ਭੋਜਨ ਜਿਹੜਾ ਹੈਗਾ, ਉਹ ਸਾਧੂਆਂ ਨੂੰ ਛਕਾ ਆਉਂਦੇ ਨੇ, ਜਿੱਥੋਂ ਆਪਾਂ ਕਹਿੰਦੇ ਹਾਂ ਕਿ ਲੰਗਰ ਦੀ ਸ਼ੁਰੂਆਤ ਹੁੰਦੀ ਹੈ, ਲੰਗਰ ਸੰਸਥਾ ਉੱਥੋਂ ਚੱਲਦੀ ਹੈ। ਪਤਾ ਹੈ ਪਿਤਾ ਜੀ ਨਾਰਾਜ਼ ਹੋਣਗੇ ਇਸ ਗੱਲ ਤੇ। ਜਦੋਂ ਪਹੁੰਚਦੇ ਨੇ ਵਾਪਸ ਤਾਂ ਆਪ ਘਰ ਨਹੀਂ ਜਾਂਦੇ, ਭਾਈ ਬਾਲਾ ਜੀ ਨੂੰ ਭੇਜ ਦਿੰਦੇ ਨੇ, ਆਪ ਉੱਥੇ ਰੁੱਖ ਦੇ ਹੇਠ ਸਿਮਰਨ ਦੇ ਵਿੱਚ ਜੁੜ ਜਾਂਦੇ ਨੇ। ਪਿਤਾ ਜੀ ਨੂੰ ਗੁੱਸਾ ਆਉਣਾ ਸੁਭਾਵਿਕ ਸੀ। ਪਿਤਾ ਜੀ ਆਉਂਦੇ ਨੇ ਤੇ ਚਾਰ ਪੰਜ ਚਪੇੜਾਂ ਜੜ ਦਿੰਦੇ ਨੇ। ਪਿੱਛੇ ਪਿੱਛੇ ਬੇਬੇ ਨਾਨਕੀ ਜੀ ਭੱਜੇ ਆਉਂਦੇ ਨੇ, ਕਿਉਂਕਿ ਬੇਬੇ ਨਾਨਕੀ ਜੀ ਪਹਿਲੇ ਉਹ ਨੇ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਪਛਾਣਿਆ ਸੀ ਕਿ ਇਹ ਕੋਈ ਆਮ ਇਨਸਾਨ ਨਹੀਂ ਹੈ, ਇਹ ਰੱਬੀ ਨੂਰ ਆ। ਬੇਬੇ ਨਾਨਕੀ ਜੀ ਆ ਕੇ ਛੁਡਾਉਂਦੇ ਨੇ ਤੇ ਜਦੋਂ ਰਾਏ ਬੁਲਾਰ ਨੂੰ ਇਸ ਗੱਲ ਦਾ ਪਤਾ ਚੱਲਦਾ ਤਾਂ ਰਾਏ ਬੁਲਾਰ ਮਹਿਤਾ ਕਾਲੂ ਜੀ ਨੂੰ ਕਹਿੰਦਾ ਕਿ ਤੇਰਾ ਨੁਕਸਾਨ ਮੈਂ ਭਰਾਂਗਾ ਤੇ ਅੱਗੇ ਤੋਂ ਵੀ ਇਹਦਾ ਮੈਂ ਕੁਛ ਨਾ ਕੁਛ ਮੈਂ ਹੱਲ ਕਰਾਂਗਾ। ਫਿਰ ਕੀ ਹੁੰਦਾ, ਬਾਬਾ ਨਾਨਕ ਜੀ ਨੂੰ ਬੇਬੇ ਨਾਨਕੀ ਜੀ ਦੇ ਨਾਲ, ਬੇਬੇ ਉਸ ਸਮੇਂ ਵੱਡੀ ਭੈਣ ਨੂੰ ਕਿਹਾ ਜਾਂਦਾ ਸੀਗਾ, ਬੇਬੇ ਨਾਨਕੀ ਜੀ ਆਪ ਜੀ ਤੋਂ ਵੱਡੇ ਸਨ, ਇਸ ਲਈ ਬੇਬੇ ਕਿਹਾ ਜਾਂਦਾ ਸੀ। ਤਾਂ ਬਾਬਾ ਨਾਨਕ ਜੀ ਨੂੰ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਦੇ ਨਾਲ ਸੁਲਤਾਨਪੁਰ ਭੇਜ ਦਿੱਤਾ ਜਾਂਦਾ। ਸੁਲਤਾਨਪੁਰ ਵਿਖੇ ਮੋਦੀਖਾਨੇ ਦੇ ਵਿੱਚ ਮੋਦੀ ਦੀ, ਨਵਾਬ ਦੌਲਤ ਖਾਨ ਲੋਧੀ ਦੇ ਮੋਦੀਖਾਨੇ ਦੇ ਵਿੱਚ ਮੋਦੀ ਦੀ ਨੌਕਰੀ ਤੇ।
ਮੋਦੀ ਉਸ ਸਮੇਂ ਕੀ ਹੁੰਦਾ ਸੀ, ਜੋ ਜ਼ਿਮੀਂਦਾਰ ਸੀ, ਉਹ ਆਪਦੀ ਜ਼ਮੀਨ ਦਾ ਮਾਮਲਾ ਉਹ ਜਿਣਸ ਦੇ ਰੂਪ ਦੇ ਵਿੱਚ ਜਮ੍ਹਾਂ ਕਰਵਾਉਂਦੇ ਹੁੰਦੇ ਸੀ। ਉਦੋਂ ਰੁਪਿਆ ਪੈਸਾ ਜ਼ਿਆਦਾ ਨਹੀਂ ਸੀ, ਤਾਂ ਉਹ ਜੋ ਜਿਣਸ ਜਮ੍ਹਾਂ ਕਰਵਾਉਂਦੇ ਸੀ ਮੋਦੀ ਖਾਨੇ ਦੇ ਵਿੱਚ, ਉਹ ਸਾਰੀ ਜਮ੍ਹਾਂ ਹੁੰਦੀ ਸੀ ਤੇ ਮੋਦੀ ਦਾ ਕੰਮ ਸੀ ਉਸ ਜਿਣਸ ਦਾ ਹਿਸਾਬ ਕਿਤਾਬ ਰੱਖਣਾ। ਮੋਦੀ ਉਸ ਜਿਣਸ ਦਾ ਹਿਸਾਬ ਕਿਤਾਬ ਰੱਖਦਾ ਸੀ ਤੇ ਨਾਲੇ ਜਿਹੜੇ ਸਾਰੇ ਸਰਕਾਰੀ ਮੁਲਾਜ਼ਮ ਹੁੰਦੇ ਸੀ, ਉਹਨਾਂ ਨੂੰ ਉਸ ਜਿਣਸ ਦੇ ਰੂਪ ਦੇ ਵਿੱਚ ਹੀ ਉਹਨਾਂ ਦੀ ਤਨਖਾਹ ਦਿੱਤੀ ਜਾਂਦੀ ਸੀ। ਜੋ ਜਿਣਸ ਬਚ ਜਾਂਦੀ ਸੀ, ਉਹਨੂੰ ਵੇਚ ਕੇ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਜਮ੍ਹਾਂ ਕਰਵਾ ਦਿੱਤਾ ਜਾਂਦਾ ਸੀ। ਤਾਂ ਗੁਰੂ ਸਾਹਿਬ ਉੱਥੇ ਹੱਥ ਕਾਰ ਵੱਲ ਤੇ ਚਿੱਤ ਕਰਤਾਰ ਵੱਲ, ਉਹ ਨਾਲ ਨਾਲ ਸਿਮਰਨ ਕਰਦੇ ਰਹਿੰਦੇ, ਨਾਲ ਨਾਲ ਆਪਣਾ ਕੰਮ ਕਰਦੇ ਰਹਿੰਦੇ। ਇੱਕ ਦਿਨ ਕੀ ਹੁੰਦਾ, ਇੱਕ ਸਾਧੂ ਆਉਂਦਾ। ਗੁਰੂ ਸਾਹਿਬ 12 ਧਾਰਨਾ ਤੋਲ ਕੇ ਜਦੋਂ 13ਵੀਂ ਤੋਲਣ ਲੱਗਦੇ ਆ ਤਾਂ 13 13 ਤੇ ਹੀ ਅਟਕ ਜਾਂਦੇ ਨੇ। ਤਾਂ ਸਾਧੂ ਕਹਿੰਦਾ, ਸਿਮਰਨ ਲਿਵ ਲੱਗ ਜਾਂਦੀ ਹੈ, ਸਾਧੂ ਕਹਿੰਦਾ, ਭਾਈ ਐਵੇਂ ਤਾਂ ਤੂੰ ਮੋਦੀ ਖਾਨਾ ਲੁਟਾ ਦੇਵੇਂਗਾ। ਗੁਰੂ ਸਾਹਿਬ ਕਹਿੰਦੇ, ਸਾਈਂ ਦੇ ਬੰਦੇ, ਇਹ ਸੰਸਾਰ ਤਾਂ ਮੇਰਾ ਮੇਰਾ ਕਹਿ ਕੇ ਉੱਜੜ ਰਿਹਾ, ਤੇਰਾ ਤੇਰਾ ਕਹਿ ਕੇ ਤਾਂ ਬਰਕਤ ਪੈਂਦੀ ਆ। ਪਰ ਈਰਖਾ ਕਰਨ ਵਾਲਿਆਂ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋ ਰਿਹਾ ਸੀਗਾ। ਉਹਨਾਂ ਨੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਗੁਰੂ ਨਾਨਕ ਮੋਦੀ ਖਾਨਾ ਉਜਾੜ ਰਿਹਾ, ਮੋਦੀ ਖਾਨਾ ਉਜਾੜ ਰਿਹਾ। ਤਾਂ ਫਿਰ ਕੀ ਹੁੰਦਾ, ਮੋਦੀ ਖਾਨੇ ਦਾ ਹਿਸਾਬ ਹੁੰਦਾ। ਬੇਬੇ ਨਾਨਕੀ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਦਾ, ਭੈਣ ਹੈ, ਚਿੰਤਾ ਹੋਣੀ ਵੀ ਜਾਇਜ਼ ਹੈ, ਵਾਜਿਬ ਹੈ, ਤਾਂ ਉਹ ਸੱਦਾ ਭੇਜਦੇ ਨੇ ਬਾਬਾ ਨਾਨਕ ਜੀ ਨੂੰ ਕਿ ਆ ਕੇ ਮਿਲ ਜਾਣ। ਤਾਂ ਬਾਬਾ ਨਾਨਕ ਜੀ ਜਦੋਂ ਭੈਣ ਨੂੰ ਮਿਲਣ ਜਾਂਦੇ ਨੇ, ਅੱਗੋਂ ਬੇਬੇ ਨਾਨਕੀ ਕੀ ਕਹਿੰਦੇ ਨੇ? ਕਿੰਨੇ ਕਿੰਨੇ ਮਹੀਨੇ ਬੀਤ ਜਾਂਦੇ ਹਨ ਮਿਲਣ ਵਾਸਤੇ, ਭੈਣ ਦਾ ਖਿਆਲ ਨਹੀਂ ਆਉਂਦਾ? ਬਾਬੇ ਕਿਹਾ, ਇੱਧਰ ਉੱਧਰ ਦੀਆਂ ਕਰ ਨਹੀਂ, ਜਿਵੇਂ ਬੁਲਾਇਆ ਹਾਂ ਤਿਵੇਂ ਆਖ। ਬੇਬੇ ਨੇ ਕਿਹਾ, ਕੰਮ ਵਿੱਚ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ, ਇੱਜ਼ਤ ਨਾਲ ਵਧੀਆ ਨੌਕਰੀ ਮਿਲੀ ਸੀ, ਹੁਣ ਕੀ ਪਤਾ ਕੀ ਹੋਊ। ਗੁਰੂ ਜੀ ਨੇ ਕਿਹਾ, ਬੇਬੇ ਫਿਕਰ ਨਾ ਕਰ, ਹਿਸਾਬ ਪੂਰਾ ਹੋਊ, ਠੀਕ ਹੋਊ, ਪਰ ਅਸਾਂ ਦਾ ਵੀ ਇੱਕ ਫੈਸਲਾ ਹੈ, ਹੁਣ ਇਸ ਨਵਾਬ ਦੀ ਨੌਕਰੀ ਨਹੀਂ ਕਰਾਂਗੇ, ਹੁਣ ਉਸ ਸੁਲਤਾਨਾਂ ਦੇ ਸੁਲਤਾਨ ਦੀ ਚਾਕਰੀ ਕਰਾਂਗੇ। ਹਿਸਾਬ ਪੂਰਾ ਹੁੰਦਾ, ਰਸਦ ਉਮੀਦ ਤੋਂ ਵੀ ਵੱਧ ਨਿਕਲਦੀ ਆ। ਹੁਣ ਇੱਥੇ ਇਹ ਦੇਖਣਾ ਵੀ ਬਣਦਾ ਕਿ ਗੁਰੂ ਸਾਹਿਬ ਉਹ ਜਿਹੜਾ ਆਪਾਂ ਕਹਿੰਦੇ ਕਿ ਕਰਾਮਾਤ ਨਹੀਂ ਹੈ, ਗੁਰੂ ਸਾਹਿਬ ਨੇ ਕਰਾਮਾਤਾਂ ਤੋਂ ਤਾਂ ਸਾਨੂੰ ਵਰਜਿਆ। ਗੁਰੂ ਸਾਹਿਬ ਜੋ ਆਪਣੀ ਉਹਨਾਂ ਨੂੰ ਤਨਖਾਹ ਮਿਲਦੀ ਸੀ ਜਿਣਸ ਦੇ ਰੂਪ ਦੇ ਵਿੱਚ, ਉਹੀ ਲੋਕਾਂ ਦੇ ਵਿੱਚ, ਲੋੜਵੰਦਾਂ ਦੇ ਵਿੱਚ ਵੰਡ ਰਹੇ ਸੀ। ਅੱਗੇ ਗੱਲ ਕਰਾਂ ਗੁਰੂ ਕੇ ਮਹਿਲ ਦੀ, ਤਾਂ ਮਾਤਾ ਸੁਲੱਖਣੀ ਜੀ ਆਪਾਂ ਸਭ ਜਾਣਦੇ ਹਾਂ, ਆਪ ਜੀ ਦੇ ਦੋ ਸਾਹਿਬਜ਼ਾਦੇ ਨੇ, ਬਾਬਾ ਸ੍ਰੀ ਚੰਦ ਜੀ ਤੇ ਲਖਮੀ ਦਾਸ ਜੀ। ਪਰ ਗੁਰੂ ਜੀ ਇਸ ਤਰ੍ਹਾਂ ਹੀ ਗ੍ਰਸਤ ਦੇ ਵਿੱਚ ਰਹਿੰਦੇ ਹੋਏ ਲੋਕਾਂ ਨੂੰ ਬਾਣੀ ਦੇ ਨਾਲ ਜੋੜਦੇ ਰਹਿੰਦੇ ਨੇ। ਕਾਫੀ ਸਮਾਂ ਸੁਲਤਾਨਪੁਰ ਰਹਿੰਦੇ ਨੇ। ਉਸ ਤੋਂ ਬਾਅਦ ਕੀ ਹੁੰਦਾ, ਇੱਕ ਦਿਨ ਵੇਈਂ ਨਦੀ ਦੇ ਵਿੱਚ ਇਸ਼ਨਾਨ ਕਰਨ ਲਈ ਜਾਂਦੇ ਨੇ। ਇੱਕ ਦਿਨ, ਦੋ ਦਿਨ, ਤੀਜਾ ਦਿਨ ਗੁਰੂ ਸਾਹਿਬ ਘਰ ਨਹੀਂ ਆਏ। ਘਰ ਵਾਲਿਆਂ, ਸੱਜਣਾ ਮਿੱਤਰਾਂ ਨੇ ਭਾਲ ਸ਼ੁਰੂ ਕੀਤੀ।
ਈਰਖਾਲੂਆਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੋਦੀਖਾਨਾ ਲੁਟਾ ਕੇ ਹੁਣ ਡੁੱਬ ਮੋਇਆ ਹੈ। ਗੁਰੂ ਸਾਹਿਬ ਇਕਾਂਤ ਵਿੱਚ ਬੈਠ ਕੇ ਕਰਤਾਰ ਦੇ ਧਿਆਨ ਦੇ ਵਿੱਚ ਲੱਗੇ ਹੋਏ ਸੀ। ਹੁਕਮ ਪਾ ਕੇ ਕਹਿੰਦੇ 3 ਦਿਨਾਂ ਬਾਅਦ ਘਰ ਆਏ ਤਾਂ ਬਿਲਕੁਲ ਬਦਲ ਚੁੱਕੇ ਸੀਗੇ। ਆ ਕੇ ਡੇਰੇ ਦੇ ਦਰਵਾਜ਼ੇ ਖੋਲ੍ਹ ਦਿੱਤੇ, ਸਭ ਕੁਝ ਲੋੜਵੰਦਾਂ ਨੂੰ ਵੰਡ ਦਿੱਤਾ। ਬਸ ਇੱਕ ਫਿਕਰਾ ਉਹਨਾਂ ਦੀ ਜ਼ੁਬਾਨ ਤੇ ਸੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਤਾਂ ਜਦੋਂ ਇਸ ਚੀਜ਼ ਦਾ ਕਾਜੀ ਨੂੰ ਪਤਾ ਲੱਗਦਾ, ਉਹ ਨਵਾਬ ਕੋਲੇ ਗੱਲ ਕਰਦਾ, ਤਾਂ ਨਵਾਬ ਸੱਦਾ ਭੇਜਦਾ ਕਿ ਨਾਨਕ ਨੂੰ ਕਹੋ ਮੈਨੂੰ ਆ ਕੇ ਮਿਲ ਕੇ ਜਾਵੇ। ਗੁਰੂ ਸਾਹਿਬ ਜਾਂਦੇ ਨੇ ਮਿਲਣ ਦੇ ਲਈ। ਕਾਜੀ, ਨਵਾਬ ਤੇ ਗੁਰੂ ਸਾਹਿਬ ਜਦੋਂ ਵਾਰਤਾਲਾਪ ਕਰ ਰਹੇ ਹੁੰਦੇ ਨੇ ਕਿ ਹਿੰਦੂ ਤੇ ਮੁਸਲਮਾਨ ਦੇ ਬਾਰੇ, ਤਾਂ ਇਸ ਬਾਰੇ ਸਾਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਵੀ ਮਿਲਦਾ ਕਿ ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਪੁੱਛਦੇ ਨੇ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਗੁਰੂ ਸਾਹਿਬ ਕਹਿੰਦੇ ਨੇ ਸੂਬਾ ਮਲਾਂ ਬਾਝੋਂ ਦੋਨੋਂ ਰੋਈ। ਬਾਬਾ ਆਖੇ ਹਾਜੀਆ, ਸੂਬਾ ਮਲਾਂ ਬਾਝੋਂ ਦੋਨੋਂ ਰੋਈ। ਤਾਂ ਗੁਰੂ ਸਾਹਿਬ ਤਾਂ ਚੰਗੇ ਕਰਮ ਕਰਨ ਨੂੰ ਉੱਤੇ ਜ਼ੋਰ ਦਿੰਦੇ ਨੇ ਥਾਂ ਥਾਂ ਤੇ ਬਾਣੀ ਦੇ ਵਿੱਚ। ਤਾਂ ਜਦੋਂ ਉਹ ਕਹਿੰਦੇ ਵੀ ਚਲੋ ਤੁਸੀਂ ਕਹਿੰਦੇ ਆ ਕਿ ਦੋਨੋਂ ਬਰਾਬਰ ਨੇ, ਕੋਈ ਫਰਕ ਨਹੀਂ, ਤਾਂ ਚਲੋ ਤੁਸੀਂ ਹੁਣ ਸਾਡੇ ਨਾਲ ਨਮਾਜ਼ ਅਦਾ ਕਰੋ, ਨਮਾਜ਼ ਦਾ ਵਕਤ ਹੋ ਜਾਂਦਾ। ਗੁਰੂ ਸਾਹਿਬ ਚੱਲ ਪੈਂਦੇ ਨੇ ਨਮਾਜ਼ ਅਦਾ ਕਰਨ ਦੇ ਲਈ, ਪਰ ਗੁਰੂ ਸਾਹਿਬ ਨਾ ਨਮਾਜ਼ ਕਰਦੇ ਨੇ ਅਦਾ ਤੇ ਨਾ ਹੀ ਸਿਜਦਾ ਕਰਦੇ ਨੇ। ਜਦੋਂ ਨਮਾਜ਼ ਖਤਮ ਹੋਈ, ਕਾਜੀ ਕਹਿੰਦਾ ਵੀ ਤੁਸੀਂ ਤਾਂ ਆਏ ਸੀ ਨਮਾਜ਼ ਦੇ ਲਈ, ਹੁਣ ਸਾਡੇ ਨਾਲ ਨਮਾਜ਼ ਅਦਾ ਕਿਉਂ ਨਹੀਂ ਕੀਤੀ? ਤਾਂ ਗੁਰੂ ਸਾਹਿਬ ਕਹਿੰਦੇ ਨੇ, ਕਾਜੀ, ਤੇਰਾ ਧਿਆਨ ਤਾਂ ਤੇਰੇ ਘਰ ਜਿਹੜੀ ਛੱਡੀ ਹੋਈ ਵਛੇਰੀ ਵੱਲ ਸੀ ਕਿ ਕਿਤੇ ਉਹ ਖੂਹੀ ਵਿੱਚ ਨਾ ਡਿੱਗ ਪਵੇ, ਤੇ ਨਵਾਬ ਜਿਹੜਾ ਸੀ ਉਹਦਾ ਧਿਆਨ ਘੋੜੇ ਖਰੀਦਣ ਵੱਲ ਸੀ। ਅਸੀਂ ਨਮਾਜ਼ ਕਿਹਦੇ ਨਾਲ ਪੜ੍ਹਦੇ? ਕਾਜੀ ਕਹਿੰਦੇ ਸ਼ਰਮਿੰਦਾ ਹੁੰਦਾ ਤੇ ਨਵਾਬ ਵੀ ਗੁਰੂ ਦੇ ਚਰਨਾਂ ਦੇ ਵਿੱਚ ਡਿੱਗ ਪੈਂਦਾ। ਇਸ ਤਰ੍ਹਾਂ ਇਸ ਤੋਂ ਬਾਅਦ ਗੁਰੂ ਸਾਹਿਬ ਜਿਹੜੇ ਉਦਾਸੀਆਂ ਨੂੰ ਚੱਲਦੇ ਨੇ, ਭੈਣ ਦੇ ਘਰ ਆਉਂਦੇ ਨੇ, ਤਨਖਾਹ ਦਾ ਸਾਰਾ ਹਿਸਾਬ ਕਰਕੇ ਜਿੰਨਾ ਪੈਸਾ ਨਵਾਬ ਨੇ ਦਿੱਤਾ ਸੀਗਾ ਉਹ ਪਰਿਵਾਰ ਵਾਲਿਆਂ ਨੂੰ ਦੇ ਕੇ ਕਹਿੰਦੇ ਨੇ ਕਿ ਹੁਣ ਸਾਨੂੰ ਅਕਾਲ ਪੁਰਖ ਦਾ ਹੁਕਮ ਹੋਇਆ ਕਿ ਇੱਕ ਥਾਂ ਤੇ ਰਹਿ ਕੇ ਨਹੀਂ, ਸੰਸਾਰ ਦੇ ਵਿੱਚ ਜਾਓ ਤੇ ਸੰਸਾਰ ਦੇ ਵਿੱਚ ਵਿਚਰ ਕੇ ਤੁਸੀਂ ਲੋਕਾਂ ਨੂੰ ਬਾਣੀ ਦੇ ਨਾਲ, ਗੁਰੂ ਦੀ ਸਿੱਖਿਆ ਦੇ ਨਾਲ ਜੋੜੋ। ਤਾਂ ਗੁਰੂ ਸਾਹਿਬ ਕਹਿੰਦੇ ਨੇ ਤੁਸੀਂ ਉਸ ਉੱਤੇ ਭਰੋਸਾ ਕਰਨਾ, ਤੁਹਾਡੀ ਸਭ ਦੀ ਸਾਰ ਕਰੇਗਾ। ਅਸੀਂ ਸਮੇਂ-ਸਮੇਂ ਆ ਕੇ ਟੱਬਰ ਦੀ ਖਬਰ ਸਾਰ ਲੈਂਦੇ ਰਹਾਂਗੇ। ਕੰਮ ਖਤਮ ਹੋਣ ਕਰਕੇ ਆ ਕੇ ਟੱਬਰ ਦੇ ਨਾਲ ਉੱਥੇ ਹੀ ਨਿਵਾਸ ਕਰਾਂਗੇ। ਇਹ ਦੇਖਦੇ ਹਾਂ ਕਿ ਗੁਰੂ ਸਾਹਿਬ ਬਾਅਦ ਦੇ ਵਿੱਚ ਫਿਰ ਕਰਤਾਰਪੁਰ ਉਦਾਸੀਆਂ ਤੋਂ ਬਾਅਦ ਆ ਕੇ ਨਿਵਾਸ ਕਰਦੇ ਨੇ। ਸਭ ਦਾ ਆਸ਼ੀਰਵਾਦ ਤੇ ਪਿਆਰ ਲੈ ਕੇ ਗੁਰੂ ਸਾਹਿਬ ਆਪਣੇ ਮਿਸ਼ਨ ਨੂੰ ਪੂਰਾ ਕਰਨ ਦੇ ਲਈ ਚੱਲ ਪੈਂਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਦੈਵੀ ਸੰਦੇਸ਼ ਨੂੰ ਦੂਰ ਦੁਰਾਡੇ ਪਹੁੰਚਾਉਣ ਦੇ ਲਈ ਸੰਸਾਰ ਯਾਤਰਾ ਆਰੰਭ ਕੀਤੀ, ਜਿਹਨੂੰ ਉਦਾਸੀਆਂ ਦੇ ਨਾਂ ਨਾਲ ਜਾਣਿਆ ਜਾਂਦਾ। ਗੁਰੂ ਸਾਹਿਬ ਨੇ ਚਾਰ ਉਦਾਸੀਆਂ ਆਪਾਂ ਦੇਖਦੇ ਹਾਂ, ਪਹਿਲੀ ਪੂਰਬ, ਦੂਜੀ ਦੱਖਣ, ਤੀਜੀ ਉੱਤਰ ਤੇ ਚੌਥੀ ਪੱਛਮ ਵੱਲ ਕੀਤੀ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਇਸ ਬਾਬਤ, ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਨ ਧਰਤ ਲੁਕਾਈ। ਗੁਰੂ ਸਾਹਿਬ ਫਿਰ ਧਰਤੀ ਨੂੰ ਜਿਹੜਾ ਸੋਧਣ ਦੇ ਲਈ ਚੱਲ ਪੈਂਦੇ ਨੇ। ਇਸ ਬਾਬਤ ਹੀ ਗੁਰੂ ਸਾਹਿਬ ਕਹਿੰਦੇ ਨੇ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਏ ਕਿਛ ਕਹੀਏ। ਆਪਾਂ ਦੇਖਦੇ ਹਾਂ ਗੁਰੂ ਸਾਹਿਬ ਉਦਾਸੀਆਂ ਦੇ ਦੌਰਾਨ ਸੰਵਾਦ ਰਚਾਉਂਦੇ ਨੇ ਵੱਖ-ਵੱਖ ਧਰਮਾਂ ਦੇ ਪੈਰੋਕਾਰਾਂ ਦੇ ਨਾਲ।
ਉਦਾਸੀਆਂ ਬਾਰੇ ਮੈਂ ਲੰਮੀ ਗੱਲ ਨਹੀਂ ਕਰੂੰਗੀ, ਕਿਉਂਕਿ ਉਦਾਸੀਆਂ ਬਹੁਤ ਲੰਮੀਆਂ ਨੇ, ਉਹ ਇੱਕ ਲੈਕਚਰ ਘੰਟੇ ਦਾ ਵੀ ਹੋਵੇ ਤਾਂ ਆਪਾਂ ਉਹਨਾਂ ਦੇ ਬਾਰੇ ਗੱਲ ਨਹੀਂ ਕਰ ਸਕਦੇ। ਸੱਜਣ ਠੱਗ ਦਾ, ਕੌੜੇ ਰਾਖਸ਼ ਦਾ, ਜਗਨਨਾਥਪੁਰੀ ਜਾਂਦੇ ਨੇ, ਹਰਿਦੁਆਰ ਜਾਂਦੇ ਨੇ, ਗੁਰੂ ਸਾਹਿਬ ਦੀਆਂ ਬਹੁਤ ਸਾਰੀਆਂ ਸਾਖੀਆਂ ਮਿਲਦੀਆਂ ਨੇ। ਕਦੇ ਸਮਾਂ ਮਿਲਿਆ ਤਾਂ ਫਿਰ ਗੱਲ ਕਰਾਂਗੇ ਉਸ ਬਾਰੇ। ਤਾਂ ਗ੍ਰਹਿਸਥ ਧਰਮ ਨੂੰ ਬਖੂਬੀ ਨਿਭਾਇਆ ਵੀ, ਮੱਝਾਂ ਵੀ ਚਾਰੀਆਂ, ਨੌਕਰੀ ਵੀ ਕੀਤੀ, ਪਰ ਸਰਬੱਤ ਦੇ ਭਲੇ ਦੇ ਲਈ ਉਦਾਸੀਆਂ ਵੀ ਕੀਤੀਆਂ। ਜਿੱਥੇ ਉਹਨਾਂ ਨੇ ਆਪਣੇ ਇਲਾਹੀ ਦਰਸ਼ਨ ਦੀਦਾਰਿਆਂ ਨਾਲ ਲੋਕਾਂ ਨੂੰ ਨਿਹਾਲ ਕੀਤਾ, ਉੱਥੇ ਧਰਮ ਦੇ ਮੁਖੀਆਂ, ਬ੍ਰਾਹਮਣਾਂ, ਸਿੱਧਾਂ, ਨਾਥਾਂ, ਜੋਗੀਆਂ, ਮੌਲਵੀਆਂ, ਕਾਜ਼ੀਆਂ, ਪੀਰਾਂ, ਵਲੀਆਂ ਆਦਿ ਨਾਲ ਉਚੇਚੇ ਸੰਵਾਦ ਰਚਾਏ। ਉਹਨਾਂ ਦਾ ਵਿਅਕਤੀਤਵ ਇੰਨਾ ਪ੍ਰਭਾਵਸ਼ਾਲੀ ਸੀਗਾ ਕਿ ਇੰਨੀ ਕਸ਼ਿਸ਼ ਸੀ ਉਹਦੇ ਵਿੱਚ, ਕਹਿੰਦੇ ਕਿ ਜੋ ਵੀ ਲੋਕ ਉਹਨਾਂ ਦੇ ਸੰਪਰਕ ਦੇ ਵਿੱਚ ਆਉਂਦੇ ਸੀਗੇ, ਉਹਨਾਂ ਦੇ ਵਿਚਾਰਾਂ ਦੇ ਕਾਇਲ ਹੋ ਜਾਂਦੇ ਸੀ। ਆਪਣੇ ਗੁਰਮਤਿ ਦੇ ਸਿਧਾਂਤਾਂ ਦੇ ਅਨੁਸਾਰ ਉਹਨਾਂ ਨੇ ਅਣਗਿਣਤ ਭੁੱਲੇ ਭਟਕੇ ਲੋਕਾਂ ਨੂੰ, ਚੋਰਾਂ, ਡਾਕੂਆਂ, ਜਾਦੂਗਰਨੀਆਂ ਨੂੰ, ਉਦਾਸੀਆਂ ਦੇ ਦੌਰਾਨ ਆਪਾਂ ਦੇਖਦੇ ਹਾਂ, ਤਾਂ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਫਿਰ ਉਦਾਸੀਆਂ ਦੇ ਦੌਰਾਨ ਹੀ ਗੁਰੂ ਸਾਹਿਬ ਕਰਤਾਰਪੁਰ ਜਿਹੜਾ ਹੈ ਉਹ ਵਸਾਉਂਦੇ ਨੇ। ਤਾਂ ਆਖਰੀ ਸਮੇਂ ਦੇ ਵਿੱਚ ਫਿਰ ਗੁਰੂ ਸਾਹਿਬ ਜਿਹੜਾ ਹੈਗਾ, ਮਤਲਬ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਸਾਹਿਬ ਰਹਿ ਕੇ ਉੱਥੇ ਟਿਕਾਣਾ ਕਰਦੇ ਨੇ ਤੇ ਉੱਥੇ ਰਹਿ ਕੇ ਖੇਤੀ ਕਰਦੇ ਨੇ। ਉਹਨਾਂ ਨੇ ਸਿਰਫ ਆਪਣੇ ਸਿਧਾਂਤਾਂ ਨੂੰ ਪ੍ਰਚਾਰਿਆ ਹੀ ਨਹੀਂ, ਉਹਨਾਂ ਨੂੰ ਅਮਲੀ ਜੀਵਨ ਦੇ ਵਿੱਚ ਕਰਕੇ ਵੀ ਵਿਖਾਇਆ। ਤਾਂ ਕਰਤਾਰਪੁਰ ਰਹਿ ਕੇ ਔਰ ਖੇਤੀ ਵੀ ਕਰਦੇ ਨੇ, ਸਿਮਰਨ ਵੀ ਕਰਦੇ ਨੇ, ਉੱਥੇ ਧਰਮਸਾਲ ਵੀ ਸਥਾਪਿਤ ਹੁੰਦੀ ਹੈ, ਸੰਗਤ ਵੀ ਹੁੰਦੀ ਹੈ, ਲੰਗਰ ਵੀ ਚੱਲਦਾ। ਤਾਂ ਲੰਮਾ ਸਮਾਂ ਗੁਰੂ ਸਾਹਿਬ ਜਿਹੜੇ ਨੇ ਉੱਥੇ ਸੰਗਤ ਨੂੰ ਨਜ਼ਰੋਂ ਨਿਹਾਲ ਕਰਦੇ ਨੇ। ਇੱਕ ਹੋਰ ਚੀਜ਼ ਜੋ ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗੀ, ਭਾਈ ਲਹਿਣਾ ਜੀ ਦੇ ਨਾਲ ਗੁਰੂ ਸਾਹਿਬ ਦਾ ਜੋ ਮੇਲ ਹੁੰਦਾ, ਉਹ ਵੀ ਉਹਨਾਂ ਦੀ ਨਿਮਰਤਾ ਦੀ ਬੜੀ ਵੱਡੀ ਮਿਸਾਲ ਹੈ। ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਵੀ ਆਉਂਦਾ, "ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ", ਜਾਂ ਕਹਿੰਦੇ ਨੇ, "ਧਰ ਤਰਾਜੂ ਤੋਲੀਐ ਨਿਵੇ ਸੋ ਗੌਰਾ ਹੋਈ।" ਤੱਕੜੀ ਦੇ ਵਿੱਚ ਤੋਲਦੇ ਹਾਂ ਆਪਾਂ, ਜਦੋਂ ਦੇਖਦੇ ਹਾਂ ਤਾਂ ਭਾਰ ਵਾਲਾ ਪਾਸਾ ਹਮੇਸ਼ਾ ਹੀ ਨੀਵਾਂ ਹੁੰਦਾ। ਤਾਂ ਗੁਰੂ ਸਾਹਿਬ ਦੀ ਇਸ ਨਿਮਰਤਾ ਦੀ ਮਿਸਾਲ ਮੈਨੂੰ ਇੱਥੋਂ ਬਹੁਤ ਵਧੀਆ ਦੇਖਣ ਨੂੰ ਲੱਗਦੀ ਹੈ, ਜਦੋਂ ਭਾਈ ਲਹਿਣਾ ਜੀ ਨਾਲ ਉਹਨਾਂ ਦਾ ਮੇਲ ਹੁੰਦਾ। ਭਾਈ ਲਹਿਣਾ ਜੀ ਜਦੋਂ ਭਾਈ ਜੋਧਾ ਜੀ ਤੋਂ ਗੁਰੂ ਨਾਨਕ ਦੀ ਬਾਣੀ ਸੁਣਦੇ ਆ ਤਾਂ ਮਨ ਵਿੱਚ ਆਉਂਦਾ ਕਿ ਜਾ ਕੇ ਦਰਸ਼ਨ ਕੀਤੇ ਜਾਣ ਨਾਨਕ ਦੇ। ਤਾਂ ਗੁਰੂ ਸਾਹਿਬ ਕੀ ਨੇ, ਭਾਈ ਲਹਿਣਾ ਜੀ ਕੀ ਨੇ, ਉਹ ਦੇਵੀ ਭਗਤ ਨੇ, ਹਰ ਸਾਲ ਦੇਵੀ ਦਰਸ਼ਨਾਂ ਨੂੰ ਜਾਇਆ ਕਰਦੇ ਨੇ। ਜਦੋਂ ਉਹ ਭਾਈ ਜੋਧਾ ਜੀ ਤੋਂ ਸੁਣਦੇ ਨੇ ਬਾਣੀ ਗੁਰੂ ਦੀ, ਤਾਂ ਪੁੱਛਦੇ ਨੇ ਕਿ ਇਹ ਕੌਣ ਹੈ, ਕਿੱਥੋਂ ਦੇ ਨੇ? ਜਦੋਂ ਪਤਾ ਚੱਲਦਾ ਕਿ ਕਰਤਾਰਪੁਰ ਦੇ ਨੇ, ਤਾਂ ਇੱਕ ਵਾਰ ਜਦੋਂ ਸੰਗ ਦੇ ਨਾਲ ਜਾਂਦੇ ਨੇ ਦੇਵੀ ਦਰਸ਼ਨਾਂ ਦੇ ਲਈ, ਥੋੜ੍ਹੀ ਦੂਰ ਜਥਾ ਜਿਹੜਾ ਹੈਗਾ, ਉਹਨਾਂ ਦਾ ਸੰਗ ਜਿਹੜਾ ਹੈਗਾ ਟਿਕਾਣਾ ਕਰਦਾ ਕਰਤਾਰਪੁਰ ਤੋਂ। ਤਾਂ ਭਾਈ ਲਹਿਣਾ ਜੀ ਦੇ ਮਨ ਦੇ ਵਿੱਚ ਆਉਂਦਾ ਵੀ ਕਿਉਂ ਨਾ ਜਾ ਕੇ ਗੁਰਦੇਵ ਦੇ ਦਰਸ਼ਨ ਕੀਤੇ ਜਾਣ। ਭਾਈ ਲਹਿਣਾ ਜੀ ਜਾਂਦੇ ਨੇ, ਰਸਤੇ ਦੇ ਵਿੱਚ ਇੱਕ ਬਜ਼ੁਰਗ ਨੇ, ਉਹਨਾਂ ਨੂੰ ਪੁੱਛਦੇ ਨੇ ਜਾ ਕੇ। ਹੁਣ ਮੈਂ ਫਿਰ ਇੱਥੋਂ ਸਾਖੀਕਾਰ ਦੇ ਉਹਦੇ ਹਵਾਲੇ ਦੇ ਨਾਲ ਗੱਲ ਕਰਾਂਗੀ। ਕਹਿੰਦੇ ਇੱਕ ਬਜ਼ੁਰਗ ਨੂੰ ਵੇਖ ਕੇ ਗੁਰਦੇਵ ਨੇ ਪਤਾ ਪੁੱਛਿਆ, ਤਾਂ ਗੁਰਦੇਵ ਕੀ ਕਹਿੰਦੇ ਨੇ, "ਆਓ ਮੇਰੇ ਮਗਰ ਤੁਰੇ ਆਓ।" ਕਹਿ ਕੇ ਉਹ ਬਜ਼ੁਰਗ ਅੱਗੇ ਲੱਗ ਕੇ ਤੁਰ ਪਏ। ਧਰਮਸਾਲ ਦੇ ਬੂਹੇ ਅੱਗੇ ਪਹੁੰਚ ਕੇ ਉਸ ਬਜ਼ੁਰਗ ਨੇ ਹੱਥ ਦੇ ਇਸ਼ਾਰੇ ਨਾਲ ਸਮਝਾਇਆ, "ਖੁਰਲੀ ਉੱਤੇ ਘੋੜੀ ਬੰਨ੍ਹ ਦਿਓ ਤੇ ਉਸ ਖੂਹ ਤੋਂ ਹੱਥ ਮੂੰਹ ਧੋ ਲਵੋ, ਫਿਰ ਧਰਮਸਾਲ ਦੇ ਅੰਦਰ ਆ ਜਾਣਾ, ਤੁਹਾਨੂੰ ਤੁਹਾਡਾ ਗੁਰੂ ਮਿਲ ਜਾਵੇਗਾ।" ਲਹਿਣਾ ਜੀ ਘੋੜੀ ਬੰਨ੍ਹ ਕੇ, ਹੱਥ ਮੂੰਹ ਧੋ ਕੇ ਅੰਦਰ ਗਏ ਤਾਂ ਵੇਖ ਕੇ ਉਹਨਾਂ ਦੀ ਹੈਰਾਨੀ ਦੀ ਹੱਦ ਨਾ ਰਹੀ।
ਉਹ ਘੋੜੀ ਅੱਗੇ ਲੱਗ ਕੇ ਆਉਣ ਵਾਲੇ ਬਜ਼ੁਰਗ ਸਾਹਮਣੇ ਸਿੰਘਾਸਨ ਤੇ ਬੈਠੇ ਸਨ। ਗੁਰਦੇਵ ਜੋ ਘੋੜੀ ਦੇ ਅੱਗੇ ਲੱਗ ਕੇ ਆਉਂਦੇ ਨੇ, ਮਤਲਬ ਉਹਨਾਂ ਨੇ ਉਸ ਸਮੇਂ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਮੈਂ ਨਾਨਕ ਹਾਂ। ਤੁਸੀਂ ਨਿਮਰਤਾ ਦੇਖੋ, ਕਿੰਨੀ ਨਿਮਰਤਾ ਕਿ ਭਾਈ ਲਹਿਣਾ ਜੀ ਘੋੜੀ ਤੇ ਆ ਰਹੇ ਨੇ ਤੇ ਉਹ ਨਾਲ ਪੈਦਲ ਤੁਰੇ ਆ ਰਹੇ ਨੇ। ਉਹਨਾਂ ਹੱਥ ਬੰਨ੍ਹ ਕੇ ਕਿਹਾ, ਭਾਈ ਲਹਿਣਾ ਜੀ ਕਹਿੰਦੇ ਨੇ, ਗੁਰਦੇਵ, ਅਵਗਿਆ ਹੋ ਗਈ, ਮੈਂ ਹਜ਼ੂਰ ਦੇ ਨਾਲ ਘੋੜੀ ਤੇ ਚੜ੍ਹਿਆ ਆਇਆ ਹਾਂ, ਭੁੱਲ ਮਾਫ਼ ਕਰ ਦਿਓ। ਅੱਗੋਂ ਗੁਰਦੇਵ ਕੀ ਕਹਿੰਦੇ ਨੇ? ਪੁਰਖਾ, ਗੁਰਦੇਵ ਨੇ ਇਸ਼ਾਰੇ ਨਾਲ ਧੀਰਜ ਦਿੰਦਿਆਂ ਕਿਹਾ, ਸਤਿ ਨਾਮ ਜਪੋ, ਭਲੇ ਸਮੇਂ ਆਏ ਹੋ, ਤੁਹਾਡਾ ਨਾਂ ਕੀ ਹੈ? ਭਾਈ ਲਹਿਣਾ ਜੀ ਕਹਿੰਦੇ, ਹਜ਼ੂਰ, ਮੇਰਾ ਨਾਮ ਲਹਿਣਾ ਹੈ। ਤਾਂ ਅੱਗੋਂ ਗੁਰੂ ਸਾਹਿਬ ਕਹਿੰਦੇ ਨੇ, ਫਿਰ ਅਵਗਿਆ ਕੇਹੀ, ਲਹਿਣੇਦਾਰ ਸਦਾ ਘੋੜਿਆਂ ਤੇ ਚੜ੍ਹ ਕੇ ਹੀ ਆਇਆ ਕਰਦੇ ਹਨ। ਗੁਰਦੇਵ ਨੇ ਹੱਸ ਕੇ ਕਿਹਾ, ਬੈਠੋ, ਤੁਹਾਡਾ ਲਹਿਣਾ ਇੱਥੋਂ ਹੀ ਮਿਲੇਗਾ। ਫਿਰ ਉਸ ਤੋਂ ਬਾਅਦ ਭਾਈ ਲਹਿਣਾ ਜੀ ਕਹਿੰਦੇ ਉੱਥੇ ਹੀ ਟਿਕਾਣਾ ਕਰ ਲੈਂਦੇ ਨੇ, ਗੁਰੂ ਦੀ ਉੱਥੇ ਹੀ ਸੇਵਾ ਕਰਦੇ ਨੇ ਤੇ 1539 ਦੇ ਵਿੱਚ ਕਰਤਾਰਪੁਰ ਵਿਖੇ ਹੀ ਗੁਰੂ ਨਾਨਕ ਵੱਲੋਂ ਭਾਈ ਲਹਿਣਾ ਨੂੰ ਗੁਰਿਆਈ ਬਖਸ਼ ਕੇ ਅੰਗਦ ਦਾ ਜਿਹੜਾ ਉਹਨਾਂ ਨੂੰ ਨਾਂ ਦੇ ਦਿੱਤਾ ਜਾਂਦਾ, ਗੁਰੂ ਅੰਗਦ ਬਣਦੇ ਨੇ। ਇਹ ਮੈਂ ਸੰਖੇਪ ਦੇ ਵਿੱਚ ਗੁਰੂ ਸਾਹਿਬ ਦਾ ਜੀਵਨ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ, ਕਿਉਂਕਿ ਮੈਨੂੰ ਸਮਾਂ 20 ਮਿੰਟ ਦਾ ਮਿਲਿਆ ਸੀ। ਸੰਖੇਪ ਦੇ ਵਿੱਚ ਹੀ ਆਈ ਮੈਂ ਥੋੜ੍ਹ ਸਿੱਖਿਆਵਾਂ ਗੁਰੂ ਸਾਹਿਬ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਗੁਰੂ ਸਾਹਿਬ ਨੇ ਸਾਨੂੰ ਜੋ ਸਭ ਤੋਂ ਪਹਿਲਾਂ ਇੱਕ ਸਿੱਖਿਆ ਦਿੱਤੀ ਹੈ, ਇੱਕ ਓੰਕਾਰ, ਪਰਮਾਤਮਾ ਇੱਕ ਆ। ਫਿਰ ਗੁਰੂ ਸਾਹਿਬ ਆਪਦੀ ਬਾਣੀ ਦੇ ਵਿੱਚ ਵੀ ਕੀ ਕਹਿੰਦੇ ਨੇ? ਏਕੋ ਹੈ ਭਾਈ ਏਕੋ ਹੈ, ਹਨਾ? ਵਾਰ-ਵਾਰ ਆਪਾਂ ਦੇਖੀਏ, ਸਾਹਿਬ ਮੇਰਾ ਏਕੋ ਹੈ। ਤਾਂ ਸਾਹਿਬ ਇੱਕੋ ਹੀ ਹੈ ਜਿਹਦੀ ਵਾਰ-ਵਾਰ ਸਾਨੂੰ ਬਾਣੀ ਦੇ ਵਿੱਚ ਜ਼ਿਕਰ ਮਿਲਦਾ। ਗੁਰੂ ਸਾਹਿਬ ਨੇ ਜਿਹੜੇ ਜਾਤ ਪਾਤ ਵਰਨ ਵੰਡ ਦੇ ਭੇਦਭਾਵ ਨੂੰ ਖਤਮ ਕਰ ਦਿੱਤਾ। ਪਹਿਲਾਂ ਵੀ ਮੈਂ ਗੱਲ ਕੀਤੀ, ਚਾਰ ਵਰਨ ਇੱਕ ਵਰਨ ਕਰਾਇਆ, ਹਨਾ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਤੇ ਐਵੇਂ ਮੁਸਲਮਾਨਾਂ ਦੇ ਵਿੱਚ ਵੀ ਦੋ ਸ਼੍ਰੇਣੀਆਂ ਸੀ, ਉੱਚੀ ਤੇ ਨੀਵੀਂ। ਪਰ ਗੁਰੂ ਸਾਹਿਬ ਨੇ ਕੀ ਕਿਹਾ? ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਈ। ਤਾਂ ਇੱਕੋ ਜੋਤ ਹੈ, ਤਾਂ ਫਰਕ ਕਿਸ ਚੀਜ਼ ਦਾ ਹੋ ਗਿਆ? ਗੁਰੂ ਸਾਹਿਬ ਕਹਿੰਦੇ ਨੇ, ਜਾਤ ਜਨਮ ਨਹਿ ਪੁੱਛੀਐ, ਸੱਚ ਕਰ ਲੇਉ ਬਤਾਏ, ਸਾ ਜਾਤ ਸਾ ਪਤ ਹੈ, ਜਿਹੇ ਕਰਮ ਕਮਾਏ। ਨਿਬੇੜਾ ਤਾਂ ਕਰਮਾਂ ਦੇ ਨਾਲ ਹੋਣਾ, ਜਾਤਾਂ ਪਾਤਾਂ ਇਹ ਮਨੁੱਖੀ ਬਣਾਈਆਂ ਹੋਈਆਂ ਨੇ, ਜਿਵੇਂ ਦੇ ਕਰਮ ਕਰੋਗੇ ਉਸ ਦੇ ਹਿਸਾਬ ਨਾਲ ਹੀ ਤੁਸੀਂ ਬਖਸ਼ੇ ਜਾਓਗੇ। ਜਿਵੇਂ ਉਹਦੇ ਇਸਲਾਮ ਦੇ ਵਿੱਚ ਨਰਕ ਤੇ ਦੋਜ਼ਖ, ਜਿਹੜੀ ਨਰਕ ਨੂੰ ਦੋਜ਼ਖ ਕਿਹਾ ਜਾਂਦਾ, ਵੀ ਦੋਜ਼ਖ ਦੇ ਵਿੱਚ ਸਿੱਟੇ ਜਾਓਗੇ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਗੁਰੂ ਸਾਹਿਬ ਜਿਹੜੇ ਨੇ ਉਹ ਇੱਕ ਮੈਨੂੰ ਹੋਰ ਖਾਸੀਅਤ ਲੱਗਦੀ ਹੈ ਕਿ ਗੁਰਬਾਣੀ ਸਾਨੂੰ ਇਸ ਜੀਵਨ ਵਿੱਚ ਮੁਕਤੀ ਦੀ ਵੀ ਗੱਲ ਕਰਦੀ ਆ। ਵਿਦੇਹ ਮੁਕਤੀ ਤਾਂ ਹੈ ਹੀ ਹੈ, ਜੀਵਨ ਤੋਂ ਬਾਅਦ ਤਾਂ ਮੁਕਤੀ ਹੈ ਹੀ ਹੈ, ਪਰ ਗੁਰਬਾਣੀ ਕਹਿੰਦੀ ਹੈ ਕਿ ਜੇ ਤੁਸੀਂ ਨਾਮ ਸਿਮਰਨ ਕਰੋਗੇ, ਸਿਮਰੋਗੇ ਨਾਮ ਨੂੰ, ਅਕਾਲ ਪੁਰਖ ਨਾਲ ਜੁੜੋਗੇ, ਤਾਂ ਤੁਸੀਂ ਇਸ ਜੀਵਨ ਦੇ ਵਿੱਚ ਜਿਉਂਦੇ ਜੀ ਮੁਕਤ ਹੋ ਸਕਦੇ ਹੋ।
ਫਿਰ ਦੂਜੀ ਜਿਹੜੀ ਗੁਰੂ ਸਾਹਿਬ ਨੇ ਜਿਹੜੀ ਇੱਕ ਸਿੱਖਿਆ ਸਾਨੂੰ ਦਿੱਤੀ ਹੈ, ਉਹ ਔਰਤ ਦੇ ਹੱਕ ਦੇ ਵਿੱਚ ਆਵਾਜ਼ ਜਿਹੜੀ ਗੁਰੂ ਸਾਹਿਬ ਨੇ ਚੁੱਕੀ, ਜਿਹਦੇ ਬਾਰੇ ਆਪਾਂ ਵਾਰ-ਵਾਰ ਗੱਲ ਕਰਦੇ ਹਾਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਬਰੀਫ ਦੇ ਵਿੱਚ ਹੀ ਮੈਂ ਇੱਥੇ ਸਾਰੀਆਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਬਾਰੇ ਗੱਲ ਕਰਾਂਗੀ। ਫਿਰ ਗੁਰੂ ਸਾਹਿਬ ਨੇ ਇੱਕ ਸੰਪੂਰਨ ਮਨੁੱਖ ਦੀ ਘਾੜਤ ਘੜੀ, ਜੋ ਜਪਜੀ ਸਾਹਿਬ ਦੇ ਵਿੱਚ ਸਾਨੂੰ ਮਿਲਦਾ ਕਿ ਸਚਿਆਰਾ ਹੋਈਐ ਕਿ ਕੂੜੇ ਤੁੱਟੇ ਪਾਲ। ਸਚਿਆਰ ਕਿਵੇਂ ਬਣਨਾ? ਗੁਰੂ ਸਾਹਿਬ ਨੇ ਗੁਰਮੁਖ ਤੇ ਮਨਮੁਖ ਦੋ ਤਰ੍ਹਾਂ ਦੇ ਮਨੁੱਖਾਂ ਦੀ ਗੱਲ ਕਰਦੀ ਹੈ ਗੁਰਬਾਣੀ। ਠੀਕ ਹੈ, ਗੁਰਮੁਖ ਉਹ ਜੋ ਗੁਰੂ ਦੇ ਲੜ ਲੱਗ ਕੇ ਸਤਿਗੁਰਾਂ ਨੂੰ ਅਪਣਾਉਂਦਾ ਹੋਇਆ ਨਾਮ ਬਾਣੀ ਦੇ ਅਭਿਆਸ ਦੇ ਨਾਲ ਅਕਾਲ ਪੁਰਖ ਦੇ ਨਾਲ ਜੁੜਦਾ। ਮਨਮੁਖ ਜੋ ਆਪਣੀ ਖੋਟੀ ਮੱਤ ਦੇ ਮਗਰ ਲੱਗ ਕੇ ਅਵਗੁਣਾਂ ਦੇ ਵਿੱਚ ਪੈ ਕੇ ਇਸ ਚੱਕਰ ਦੇ ਵਿੱਚ, ਭਵਜਲ ਦੇ ਚੱਕਰ ਦੇ ਵਿੱਚ ਫਸਿਆ ਰਹਿੰਦਾ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚੱਲੀਏ। ਭਾਈ ਮਰਦਾਨਾ ਜੀ, ਜੋ ਉਸ ਸਮੇਂ ਨੀਵੀਂ ਜਾਤ ਦੇ ਵਿੱਚੋਂ ਉਹਨਾਂ ਨੂੰ ਮੰਨਿਆ ਜਾਂਦਾ ਸੀਗਾ, ਮੁਸਲਮਾਨ ਸੀ, ਪਰ ਗੁਰੂ ਸਾਹਿਬ ਕੀ ਕਹਿੰਦੇ ਨੇ? ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸਮਾਲੀਅਨ, ਤਿੱਥੇ ਨਦਰ ਤੇਰੀ ਬਖਸ਼ੀਸ। ਸੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਨਾਮ ਜਪਣ, ਕਿਰਤ ਕਰਨ, ਵੰਡ ਛਕਣ ਦਾ ਜੋ ਸਾਨੂੰ ਹੈ ਸੰਦੇਸ਼ ਦਿੱਤਾ। ਮੇਰੇ ਤੋਂ ਗੁਰੂ ਸਾਹਿਬ ਦੇ ਬਾਰੇ, ਕਿਉਂਕਿ ਗੁਰੂ ਸਾਹਿਬ ਦੇ ਬਾਰੇ ਗੱਲਾਂ ਕਰਨੀਆਂ ਬਹੁਤ ਔਖੀਆਂ ਨੇ, ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਬਾਰੇ ਗੱਲਾਂ ਕਰਦੇ ਅਣਗਿਣਤ ਭੁੱਲਾਂ ਹੋਈਆਂ ਹੋਣਗੀਆਂ, ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।